ਪ੍ਰੋਬਲਮ ਬੜੀ ਸਿੱਧੀ ਹੈ ਡਰਿੰਕਿੰਗ ਦੀ, ਔਰ ਡਰਿੰਕਿੰਗ ਕਰਕੇ ਲਿਵਰ ਹੋ ਗਿਆ ਡੈਮੇਜ, ਲਿਵਰ ਸਰੋਸਿਸ ਹੈ। ਮੈਂ ਅੱਜ ਤੋਂ ਸਾਲ ਪਹਿਲਾਂ ਵੀ ਕਹਿ ਦਿੱਤਾ ਸੀ, ਮਗਰ ਲਿਵਰ ਨੂੰ ਤੁਸੀਂ ਕੰਟੀਨਿਊ ਅਬਿਊਜ਼ ਕਰਦੇ ਚੱਲੋ ਤੇ ਉਹਨੇ ਅਖੀਰ 'ਚ ਸਾਥ ਛੱਡ ਜਾਣਾ, ਔਰ ਜਦੋਂ ਸਾਥ ਛੱਡਦਾ ਤਦ ਹੀ ਬਾਡੀ 'ਚ ਫਲੂਇਡ ਭਰਨੇ ਸ਼ੁਰੂ ਹੋ ਜਾਂਦੇ ਆ। ਕੱਲ੍ਹ ਵੀ ਪਰਸੋਂ ਵੀ ਇਹੀ ਹੋਇਆ, ਸਾਹ ਦੀ ਪ੍ਰੋਬਲਮ ਆਈ, ਇਹ ਬੇਹੋਸ਼ੀ ਵਾਲੇ ਹਾਲਾਤ ਬਣੇ ਔਰ ਇਹਨਾਂ ਨੂੰ ਹਸਪਤਾਲ ਲਿਜਾਣਾ ਪਿਆ। ਸੋ ਰੂਟੀਨ ਚੈੱਕਅਪ ਨਹੀਂ ਸੀ, ਝੂਠ ਬੋਲਿਆ ਜਾ ਰਿਹਾ ਸੀ। ਔਰ ਫਲੂਇਡ ਭਰਨ ਦਾ ਕਾਰਨ ਕਿਸੇ ਡਾਕਟਰ ਨੂੰ ਪੁੱਛ ਲਿਓ, ਜਦੋਂ ਲਿਵਰ ਕੰਪਰੋਮਾਈਜ਼ ਹੋਵੇ ਇਹ ਸਹੀ ਤਰੀਕੇ ਨਾਲ ਨਹੀਂ ਚੱਲ ਰਿਹਾ। ਫਿਰ ਪਹਿਲਾਂ ਫਲੂਇਡਸ ਭਰਦੇ ਆ ਐਬਡੋਮਨ 'ਚ, ਢਿੱਡ 'ਚ, ਲੰਗਸ 'ਚ, ਔਰ ਅਖੀਰ 'ਚ ਹਾਰਟ 'ਤੇ ਵੀ ਆਲੇ ਦੁਆਲੇ ਪਾਣੀ ਭਰਨਾ ਸ਼ੁਰੂ ਹੋ ਜਾਂਦਾ, ਪ੍ਰੈਸ਼ਰ ਬਣਨਾ ਸ਼ੁਰੂ ਹੋ ਜਾਂਦਾ। This is ਮਤਲਬ ਕਿਸੇ ਡਾਕਟਰ ਨੂੰ, I'm not a doctor, ਪਰ ਮੈਨੂੰ ਇੰਨੀ ਗੱਲ ਦੀ ਸਮਝ ਆ, ਮੈਂ ਵੀ ਪਤਾ ਰੱਖਦਾ ਕੀ ਹੋ ਰਿਹਾ। ਸੋ ਇਹ ਕੁਛ ਹੋਇਆ ਕੱਲ੍ਹ, ਉਹਨਾਂ ਦੇ ਫਲੂਇਡ ਹੁਣ ਡਰੇਨ ਆਊਟ ਡਰੂਨ ਆਊਟ ਕੀਤੇ ਆ, ਥੋੜ੍ਹੇ ਸਟੇਬਲਾਈਜ਼ ਹੋਇਆ। ਮਗਰ ਪ੍ਰੋਬਲਮ ਕੀ ਹੈ ਕਿ ਭਾਈ ਜੇ ਤੁਸੀਂ ਇੱਥੋਂ ਡਿਸਚਾਰਜ ਹੋ ਕੇ ਫਿਰ ਪੈਗ ਲਾ ਲੈਣਾ, ਫਿਰ ਤੁਸੀਂ ਫਿਰ ਭਰਤੀ ਹੋ ਜਾਣਾ। ਸੋ ਉਸ ਗੱਲ ਨੂੰ ਇਹ ਰੂਟੀਨ ਮੈਟਰ ਕਹਿ ਰਹੇ ਆ, ਸੱਚ ਦੱਸ ਨਹੀਂ ਰਹੇ, ਇੰਨੀ ਸੀਕ੍ਰੇਸੀ, ਮਤਲਬ ਕਿ ਪਹਿਲਾਂ ਤਾਂ ਮੰਨੇ ਹੀ ਨਹੀਂ ਕਿ ਹਸਪਤਾਲ ਪਹੁੰਚ ਗਏ, ਮਤਲਬ ਹੁਣ 48 ਘੰਟੇ ਪੂਰੇ ਹੋ ਗਏ। ਸੋ ਮੈਂ concern C for his well being and for national security, so I raised the issue ਕਿ ਸਪੌਟਲਾਈਟ ਇਸ ਤੇ ਪਵੇ and proper treatment, proper care is taken, and I wish him well.
Actually ਨਾ ਮਜੀਠੀਆ ਸਾਹਿਬ ਦੀ ਮੈਮੋਰੀ ਬੜੀ ਛੋਟੀ ਹੈ। ਬਾਦਲ ਸਾਹਿਬ ਤੇ ਅਮਰੀਕਾ ਜਾ ਕੇ ਵੀ ਇਲਾਜ ਕਰਵਾ ਸਕਦੇ ਆ ਬਤੌਰ ਮੁੱਖ ਮੰਤਰੀ, ਤੇ ਜੇ ਮਾਨ ਸਾਹਿਬ ਨੂੰ ਤਕਲੀਫ ਹੋ ਗਈ ਤੇ ਇਲਾਜ ਕਰਾ ਰਿਹਾ। ਮੈਨੂੰ ਲੱਗਦਾ ਹੈ ਵੀ ਪੰਜਾਬ 'ਚ ਇਹ ਧਾਰਨਾ ਨਹੀਂ ਹੈ ਕਿ ਦੁਸ਼ਮਣ ਦੇ ਵੀ ਕੋਈ ਪ੍ਰੋਬਲਮ ਆ ਜਾਏ ਤਾਂ ਲੋਕ ਖੁਸ਼ ਨਹੀਂ ਹੁੰਦੇ। ਤੇ ਮਜੀਠੀਆ ਸਾਹਿਬ ਦਾ ਜਿਹੜੀ ਇਹ ਸੋਚ ਹੈ, ਬਹੁਤ ਹੱਦ ਦਰਜੇ ਦੀ ਘਟੀਆ ਔਰ ਮਾੜੀ ਸੋਚ ਹੈ। ਬਾਕੀ ਮਾਨਯੋਗ ਮੁੱਖ ਮੰਤਰੀ ਜੀ ਦੀ ਸਿਹਤ ਨੂੰ ਲੈ ਕੇ ਕੱਲ੍ਹ ਵੀ ਬੁਲੇਟਿਨ ਜਿਹੜਾ ਆ ਹੈਲਥ ਡਿਪਾਰਟਮੈਂਟ ਨੇ ਜਾਰੀ ਕੀਤਾ ਸੀ, ਕੋਈ ਫਿਕਰ ਵਾਲੀ ਗੱਲ ਨਹੀਂ ਹੈ। ਔਰ ਜੋ ਡਾਕਟਰਾਂ ਦੀ ਸਲਾਹ ਦੇ ਹਿਸਾਬ ਨਾਲ ਜੋ ਇਲਾਜ ਉਹਨਾਂ ਦਾ ਚੱਲ ਰਿਹਾ, ਉਹ ਬੜੇ ਵਧੀਆ ਹਾਲਾਤ 'ਚ।